ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ, ਮੈਂ JASSI MANN। ਕਹਿੰਦੇ ਆ ਕਿ ਆਪੇ ਹੀ ਕੰਮ ਸਵਾਰਦਾ, ਆਪੇ ਹੀ ਪਾਉਂਦਾ ਜੱਬ, ਜੇ ਕੋਈ ਉਹਨੂੰ ਸਮਝ ਲਵੇ, ਜਾਂ ਅਸਲ ਦੇ ਵਿੱਚ ਕੀ ਹੈ, ਜੇ ਹਰ ਕੋਈ ਉਹਨੂੰ ਸਮਝ ਲਵੇ ਤਾਂ ਉਹਨੂੰ ਕੌਣ ਕਵੇਗਾ ਰੱਬ। ਕਹਿੰਦੇ ਰੱਬ ਦੀਆਂ ਰਮਜ਼ਾਂ ਸਮਝਣਾ ਬੜਾ ਔਖਾ ਹੈ ਤੇ ਸਮਝਣਾ ਅੱਛਾ, ਮੈਨੂੰ ਇੱਕ ਗੱਲ ਸਮਝ ਨਹੀਂ ਆਉਂਦੀ, ਜਿਹੜੀ ਚੀਜ਼ ਔਖੀ ਹੁੰਦੀ ਹੈ ਸਮਝਣ ਦੀ ਲੋੜ ਵੀ ਕੀ ਹੈ? ਆਪਣੇ ਆਪ ਨੂੰ ਇਨਸਾਨ ਸਮਝ ਲਵੇ, ਵਕਤ ਨੂੰ ਇਨਸਾਨ ਸਮਝ ਲਵੇ, ਤਾਂ ਮੇਰੇ ਹਿਸਾਬ ਨਾਲ ਉਹਨੂੰ ਸਮਝਣ ਦੇ ਵਿੱਚ ਤੇ ਉਹਦੀਆਂ ਜੋ ਰਮਜ਼ਾਂ ਨੇ, ਜੋ ਉਹਦੇ ਉਹਦੇ ਅਸੂਲ ਤੇ ਕਾਨੂੰਨ ਨੇ, ਉਹ ਕੁਦਰਤ ਹੈ, ਹਨਾ? ਔਰ ਕੁਦਰਤ ਦੇ ਰੰਗ ਜੋ ਨੇ ਉਹ ਸਮੇਂ-ਸਮੇਂ ਤੇ ਬਦਲਦੇ ਨੇ, ਤੇ ਫਿਰ ਆਪਾਂ ਇੱਕੋ ਹੀ ਚਾਲ ਕਿਵੇਂ ਚੱਲ ਸਕਦੇ ਹਾਂ? ਬੜੇ ਹੀ ਤਰਕ ਦਿਮਾਗ ਦੇ ਵਿੱਚ ਆਉਂਦੇ ਨੇ, ਬੜੇ ਹੀ ਤਰ੍ਹਾਂ ਨਾਲ ਉਲਝੇਵੇਂ ਖੜ੍ਹੇ ਹੋ ਜਾਂਦੇ ਨੇ, ਬੜੇ ਹੀ ਤਰ੍ਹਾਂ ਨਾਲ ਬੜੇ ਬੜੇ ਸੱਚ ਜਾਣੋ ਕਈ ਵਾਰੀ ਬੜੇ ਸਿੰਪਲ ਜਿਹੇ ਸਾਦੇ ਜਿਹੇ ਲੋਕ ਆਉਂਦੇ ਆ ਤੇ ਜਦੋਂ ਕਹਿੰਦੇ ਆ ਨਾ ਕਿ ਬੜੇ ਪਰੇਸ਼ਾਨ ਆ, ਬੜੇ ਪਰੇਸ਼ਾਨ ਆ, ਤੇ ਲੱਗਦਾ ਏ ਕਿ ਸਭ ਕੁਝ ਤਾਂ ਸਹੀ ਹੈ, ਕੀ ਪਰੇਸ਼ਾਨੀ? ਇਹਨਾਂ ਨੇ ਤਾਂ ਕਦੇ ਮੱਖੀ ਵੀ ਨਹੀਂ ਮਾਰੀ ਹੋਣੀ ਤੇ ਕੀ ਪਰੇਸ਼ਾਨੀ? ਗੱਲ ਮਾਰਨ ਮਰਾਉਣ ਦੀ ਹੈ ਹੀ ਨਹੀਂ, ਗੱਲ ਪਾਪ ਪੁੰਨ ਦੀ ਹੈ ਹੀ ਨਹੀਂ, ਗੱਲ ਤੇ ਅਸਲ ਦੇ ਵਿੱਚ ਉਹਦੀਆਂ ਰਮਜ਼ਾਂ ਨੂੰ ਸਮਝਣ ਦੀ ਹੈ। ਤੇ ਉਹਦੀਆਂ ਰਮਜ਼ਾਂ ਨੂੰ ਸਮਝਣ ਦੇ ਲਈ ਸਾਨੂੰ ਇਹ ਨਹੀਂ ਕਿ ਉਹਦਾ ਨਾਮ ਲੈਣਾ ਪੈਣਾ ਏ। ਜੇ ਮਾਂ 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 ਕਹਿਣ ਦੇ ਨਾਲ ਮਾਂ ਦਾ ਸੁਭਾਅ ਤੁਸੀਂ ਜਾਣ ਜਾਂਦੇ ਤਾਂ ਨਹੀਂ, ਮਾਂ ਨੂੰ ਸਮਝਣਾ ਏ ਤਾਂ ਚੁੱਪ ਕਰਕੇ ਉਹਦੀ ਉਹਦੀ ਰੂਟੀਨ ਨੂੰ, ਉਹਦੇ ਵਿਵਹਾਰ ਨੂੰ, ਉਹਦੇ ਸੁਭਾਅ ਨੂੰ, ਉਹਦੇ ਉਹਦੇ ਜੋ ਕੁਦਰਤ ਨੇ ਉਹਨੂੰ ਦਿੱਤਾ ਉਹਨੂੰ ਸਮਝਣਾ ਪੈਂਦਾ। ਇੱਕ ਇੱਕ ਤੁਹਾਨੂੰ ਸਿਰਫ ਐਗਜ਼ਾਮਪਲ ਦਿੱਤੀ ਹੈ ਮੈਂ। ਤੇ ਜੇ ਤੁਸੀਂ ਕਹੋ ਕਿ ਬੈਸ ਵੈਸੇ ਮੈਂ ਇੱਕ ਗੱਲ ਕਈ ਵਾਰੀ ਨੋਟ ਕੀਤੀ ਆ ਕਿ ਕਈ ਚੀਜ਼ਾਂ 'ਚ ਚੁੱਪ ਬੜੀ ਕੰਮ ਆਉਂਦੀ ਆ, ਤੇ ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਨੂੰ ਸਮਝਣ ਲਈ ਕੋਸ਼ਿਸ਼ ਕਰਦੇ ਹੋ ਤਾਂ ਸ਼ਾਂਤ ਮਨ ਨਾਲ, ਸ਼ਾਂਤੀ ਨਾਲ ਆਪਣੇ ਆਪ ਨੂੰ ਸਮਝਣਾ ਅਸਲ ਵਿੱਚ ਐਨਰਜੀ ਨੂੰ ਸਮਝਣ ਦੇ ਬਰਾਬਰ ਹੋ ਜਾਂਦਾ ਹੈ। ਇਹ ਕੁਦਰਤ ਹੈ, ਇਹ ਇਹ ਪਰਮਾਤਮਾ ਹੈ। ਬੜੀ ਵਧੀਆ ਇੱਕ ਮੈਂ ਗੱਲ ਸੁਣੀ ਸੀ ਕਿ ਗੱਲ ਮਿੱਟੀ ਦੇ ਮੁੱਲ ਦੀ ਹੈ, ਗੱਲ ਕਿਸੇ ਤੇ ਪਈ ਧੂੜ ਦੀ ਹੈ, ਕੀਮਤ ਅਸਲ ਦੇ ਵਿੱਚ ਉਸ ਧੂੜ ਦੀ ਹੈ ਜਿਸ ਨੇ ਸਾਡੇ ਦਿਮਾਗ ਨੂੰ ਕਵਰ ਕੀਤਾ ਹੋਇਆ ਹੈ। ਇਹ ਸੱਚਾਈ ਆ, ਇਹ ਬਿਲਕੁਲ ਸੱਚਾਈ ਆ। ਕਹਿੰਦੇ ਜੋ ਦੁਨੀਆ ਜਿੱਤੀ ਸਿਕੰਦਰ ਨੇ ਤੇ ਬੜਾ ਬਲ, ਬੜਾ ਬੜਾ ਆਪਣੇ ਆਪ ਤੇ ਮਾਣ, ਤੇ ਕਿਤੋਂ ਲੰਘ ਰਿਹਾ ਤੇ ਇੱਕ ਕੋਈ ਕੋਈ ਸਾਧੂ ਹੈ ਤੇ ਉਹਦੇ ਹੱਥ ਦੇ ਵਿੱਚ ਚਮਕਦਾਰ ਚੀਜ਼ ਹੈ ਔਰ ਜੋ ਬੜੀ ਚਮਕ ਰਹੀ ਹੈ, ਤੇ ਕਹਿੰਦੇ ਸਿਕੰਦਰ ਨੇ ਉਹਨੂੰ ਪੁੱਛਿਆ ਵੀ ਇਹ ਕੀ ਹੈ? ਤੇ ਉਹਨੇ ਕਿਹਾ ਵੀ ਇਹ ਬਹੁਮੁੱਲਿਆ ਚੀਜ਼ ਹੈ। ਅੱਛਾ ਜੀ, ਇਹ ਬਹੁਮੁੱਲਿਆ ਚੀਜ਼ ਹੈ, ਹਾਂਜੀ, ਇਹਦੀ ਕੀ ਕੀਮਤ ਹੈ? ਉਹ ਕਹਿੰਦਾ ਰਾਜਨ, ਇਹਦੀ ਕੀਮਤ ਤੇ ਦੱਸਣੀ ਵੀ ਔਖੀ ਹੈ ਤੇ ਇਹ ਐਕਸਪਲੇਨ ਕਰਨੀ ਵੀ ਔਖੀ ਹੈ। ਤੇ ਕਹਿੰਦਾ ਅੱਛਾ, ਇਹੋ ਜਿਹੀ ਕੀ ਚੀਜ਼ ਹੈ ਜਿਹਦੀ ਕੀਮਤ ਵੀ ਨਹੀਂ ਦੱਸੀ ਜਾ ਸਕਦੀ? ਉਹ ਕਹਿੰਦਾ, ਅੱਛਾ ਫਿਰ ਜੇ ਕੀਮਤ ਸੁਣਨੀ ਆ ਤੇ ਜਿੰਨਾ ਤੂੰ ਕਮਾਇਆ ਹੈ ਉਹਦੇ ਨਾਲੋਂ ਤੇ ਜ਼ਿਆਦਾ ਹੀ ਹੋਣੀ ਹੈ। ਤਾਂ ਉਹਨੇ ਕਹਿੰਦੇ ਇੱਕ ਬੜਾ ਸਾਰਾ ਤਰਾਜੂ ਲੈ ਲਿਆ ਤੇ ਕਹਿੰਦੇ ਵੀ ਉਹਨੇ ਆਪਣੀ ਸਾਰੀ ਕਾਫੀ ਸਾਰੀ ਜੋ ਉਹਦੇ ਕੋਲ ਦੌਲਤ ਸੀ, ਹੁਣ ਰਾਜੇ ਆ ਬੜੀਆਂ ਲੁੱਟਾਂ ਵੀ ਜੰਗਾਂ ਜਿੱਤੀਆਂ ਤੇ ਜਿੱਤ ਕੇ ਫਿਰ ਉਹ ਸਾਰਾ ਸਮਾਨ ਹੀ ਅਗਲਾ ਚੁੱਕ ਕੇ ਲੈ ਆਉਂਦਾ। ਤੇ ਚਲੋ ਜੀ ਉੱਥੇ ਜੀ ਉਹ ਤੱਕੜੀ ਦੇ ਵਿੱਚ ਉਹ ਇੱਕ ਸਾਧੂ ਦੀ ਜੋ ਚੀਜ਼ ਸੀ, ਮਹਾਤਮਾ ਸੀ, ਉਹਨੇ ਰੱਖ ਦਿੱਤੀ ਤੇ ਦੂਸਰੇ ਪਾਸੇ ਸਾਰਾ ਉਹਦਾ ਸਮਾਨ ਰੱਖ ਦਿੱਤਾ। ਜੋ ਸਾਧੂ ਦੀ ਚੀਜ਼ ਰੱਖੀ ਦਾ ਸੀ ਉਹਦਾ ਪੱਲੜਾ ਭਾਰੀ, ਉਹ ਨੀਵਾਂ, ਤੇ ਜੋ ਉਹਨੇ ਚੱਕਿਆ ਸੀ ਉਹ ਤੇ ਹੈਰਾਨ ਰਹਿ ਗਿਆ ਸਿਕੰਦਰ ਵੀ ਇਹ ਜਿਹੀ ਕਿਹੜੀ ਚੀਜ਼ ਹੈ ਜਿਹੜੀ ਇੰਨੀ ਭਾਰੀ, ਜੇ ਭਾਰੀ ਹੈ ਤੇ ਫਿਰ ਸਾਧੂ ਨੇ ਆਪਣੇ ਹੱਥ ਤੇ ਚੁੱਕੀ ਹੋਈ ਹੈ, ਠੀਕ। ਤੇ ਉਹ ਕਹਿੰਦਾ ਵੀ ਇਹ ਇਹ ਕਿੱਦਾਂ ਹੋ ਸਕਦਾ ਏ, ਇਹਦੀ ਕੁਛ ਤੇ ਕੀਮਤ ਹੋਏਗੀ, ਕੁਛ ਤੇ ਇਹਦਾ ਬਹੁਮੁੱਲਿਆ ਹੋਏਗਾ। ਤੇ ਉਹ ਕਹਿੰਦਾ, ਰਾਜਨ ਜੇ ਤੂੰ ਸਮਝ ਸਕੇ ਤਾਂ ਸਮਝ। ਉਹਨੇ ਇੱਕ ਨਾ ਮਿੱਟੀ ਦੀ ਚੁਟਕੀ ਚੱਕੀ ਤੇ ਉਹਨੇ ਉਸ ਦੇ ਉੱਤੇ ਪਾ ਦਿੱਤੀ ਤੇ ਨਾਲ ਹੀ ਉਹਦਾ ਪੱਲੜਾ ਥੱਲੇ ਥੱਲੇ ਹੋਣ ਲੱਗ ਗਿਆ। ਬੜੀ ਡੂੰਘੀ ਗੱਲ ਹੈ, ਸਮਝਣ ਵਾਲੀ ਹੈ। ਜਦੋਂ ਉਹ ਪੱਲੜਾ ਨੀਚੇ ਹੋਣ ਲੱਗ ਗਿਆ ਤਾਂ ਇੱਕ ਚੁਟਕੀ, ਉਹ ਕਹਿੰਦਾ ਵੀ ਇਹ ਚੁਟਕੀ ਮਿੱਟੀ ਦੀ ਕੀਮਤ ਹੈ। ਉਹ ਕਹਿੰਦਾ ਇਹ ਮਿੱਟੀ ਦੀ ਕੀਮਤ ਨਹੀਂ, ਇਹਨੂੰ ਕਵਰ ਕਰਨ ਦੀ ਕੀਮਤ ਹੈ। ਜਦੋਂ ਅਸੀਂ ਆਪਣੇ ਮਨ ਦੇ ਉੱਤੇ ਬਹੁਤ ਸਾਰੀਆਂ ਚੀਜ਼ਾਂ ਦੀ ਛਾਇਆ ਪਾ ਲੈਂਦੇ ਹਾਂ ਤਾਂ ਸਾਡਾ ਮਨ ਜੋ ਹੈ ਨਾ, ਉਹਦੀ ਕੀਮਤ ਖਤਮ ਹੋ ਜਾਂਦੀ ਹੈ, ਵੱਧ ਜਾਂਦੀ ਹੈ, ਵੱਧ ਜਾਂਦੀ ਮਤਲਬ ਪੱਲੜਾ ਭਾਰੀ ਹੋ ਗਿਆ, ਉਹ ਥੱਲੇ ਹੋ ਗਿਆ ਤੇ ਸਾਨੂੰ ਆਪਣੀ ਅਹਿਮੀਅਤ ਹੀ ਨਜ਼ਰ ਨਹੀਂ ਆਉਂਦੀ, ਸਾਨੂੰ ਆਪਣਾ ਆਪਣੀ ਸ਼ਾਈਨਿੰਗ ਹੀ ਨਜ਼ਰ ਨਹੀਂ ਆਉਂਦੀ, ਸਾਨੂੰ ਆਪਣਾ ਮੁੱਲ। ਜਿੱਦਾਂ ਕਿ ਜਿੱਦਾਂ ਇੱਕ ਇੱਕ ਹੋਰ ਗੱਲ ਹੈ ਜਿਹਦੇ ਨਾਲ ਤੁਸੀਂ ਸਮਝ ਆਓਗੇ ਕਿ ਇੱਕ ਸੂਰਜ ਹੈ, ਸੂਰਜ ਦੀ ਰੌਸ਼ਨੀ ਜੋ ਹੈ ਉਹ ਬਹੁਮੁੱਲਿਆ ਹੈ। ਆਪਾਂ ਨੂੰ ਪਤਾ ਹੈ ਕਿ ਸੂਰਜ ਗ੍ਰਹਿਾਂ ਦਾ ਰਾਜਾ ਹੈ, ਸੂਰਜ ਦੀ ਪਾਵਰ ਜਿੰਨੀ ਪਾਵਰ ਕਿਸੇ ਚੀਜ਼ 'ਚ ਨਹੀਂ ਹੈਗੀ, ਹੈ ਨਾ। ਦੇਖਿਆ ਜਾਵੇ ਤਾਂ ਹੀ ਤਾਂ ਹੀ ਰਾਜਾ ਹੀ ਕਿਹਾ ਗਿਆ, ਤਾਂ ਹੀ ਹੈ ਨਾ ਕੁਛ ਹੈ ਹੀ ਹੈ ਨਾ, ਬਹੁਤ ਸਾਰੀ ਪਾਵਰ ਨੇੜੇ ਜਾਣ ਦੀ ਵੀ ਨਹੀਂ ਕਿਸੇ ਗ੍ਰਹਿ ਦੀ। ਜੋ ਜੋ ਵੈਸੇ ਵੀ ਤੁਹਾਨੂੰ ਪਤਾ ਹੀ ਹੈ ਕਿ ਉਹਦੀ ਕਿੰਨੀ ਕੁ ਕੀਮਤ ਹੈ ਤੇ ਆਪਾਂ ਐਕਸਪਲੇਨ ਨਹੀਂ ਕਰ ਸਕਦੇ, ਇਹ ਇੱਕ ਵਿਗਿਆਨ ਹੈ, ਹੈ ਨਾ, ਵਿਗਿਆਨ ਦੇ ਅਨੁਸਾਰ। ਤਾਂ ਕੀ ਹੈ ਕਿ ਜਦੋਂ ਬੱਦਲ ਆਉਂਦੇ ਆ ਤੇ ਥੋੜ੍ਹੀ ਦੇਰ ਲਈ ਉਹਨੂੰ ਕਵਰ ਕਰ ਲੈਂਦੇ ਆ ਤੇ ਬੱਦਲਾਂ ਨੂੰ ਲੱਗਦਾ ਕਿ ਅਸੀਂ ਉਸਨੂੰ ਢੱਕ ਲਿਆ, ਹੈ ਨਾ, ਇੱਕ ਇੱਕ ਛਾਇਆ ਆ ਗਈ ਉਹਦੇ 'ਤੇ। ਪਰ ਗੱਲ ਇਹ ਆ ਕਿ ਫਿਰ ਉਹ ਆਪਣੀ ਪਾਵਰ ਦੇ ਨਾਲ, ਆਪਣੀ ਚਮਕ ਦੇ ਨਾਲ ਬੱਦਲਾਂ ਦੇ ਵਿੱਚੋਂ ਵੀ ਲਾਈਟਾਂ ਮਾਰਦਾ ਹੈ ਤੇ ਉਹ ਆਪਣੀ ਪਾਵਰ ਨੂੰ ਫਿਰ ਦੁਬਾਰਾ ਸਾਬਤ ਕਰ ਲੈਂਦਾ। ਇਸੇ ਤਰ੍ਹਾਂ ਨਾਲ ਇਸੇ ਤਰ੍ਹਾਂ ਨਾਲ ਅਗਰ ਅਸੀਂ ਜ਼ਿਆਦਾ ਵਰਤਮਾਨ ਦੀ ਚਿੰਤਾ ਨਾ ਕਰਕੇ ਲੰਘੇ ਹੋਈ ਚੀਜ਼ ਨੂੰ ਆਪਣੇ ਮੋਢਿਆਂ ਦੇ ਭਾਰ 'ਤੇ ਨਾ ਰੱਖੀਏ, ਆਉਣ ਵਾਲੇ ਕੱਲ੍ਹ ਨੂੰ ਆਪਣੀਆਂ ਅੱਖਾਂ ਦੇ ਵਿੱਚ ਧੁੰਦਲਾ ਨਾ ਕਰੀਏ, ਤਾਂ ਜਿਹੜਾ ਪ੍ਰੈਜ਼ੈਂਟ ਆ ਉਹ ਤੁਹਾਨੂੰ ਹਮੇਸ਼ਾ ਖੁਸ਼ ਦਿੰਦਾ ਹੈ। ਪ੍ਰੈਜ਼ੈਂਟ ਦਾ ਮਤਲਬ ਗਿਫਟ ਹੈ ਤੇ ਗਿਫਟ ਸਭ ਨੂੰ ਖੁਸ਼ੀ ਦਿੰਦਾ। ਤੇ ਵਕਤ ਨੂੰ ਤੁਸੀਂ ਗਿਫਟ ਕਿਉਂ ਨਹੀਂ ਸਮਝ ਲੈਂਦੇ ਜੋ ਕੁਦਰਤ ਸਾਨੂੰ ਗਿਫਟ ਦਿੰਦੀ ਹੈ? ਵਕਤ ਗਿਫਟ ਹੀ ਹੈ, ਇੱਕ ਦਿਨ ਖਤਮ ਹੋ ਜਾਣਾ। ਤੇ ਫਿਰ ਇਹਦੀ ਇਹਦੀ ਅਹਿਮੀਅਤ ਨੂੰ ਸਮਝੋ, ਇੰਜੋਏ ਕਰੋ, ਖੁਸ਼ ਰਹੋ, ਖੁਸ਼ ਰਹੋ।
ਸਮਝ ਗਏ ਨਾ ਤੁਸੀਂ? ਬੜੇ ਸਮਝਦਾਰ ਹੋ। ਚਲੋ, ਇੱਕ ਅਗਸਤ ਕਿੱਦਾਂ ਦਾ ਜਾਏਗਾ ਇਹ ਅਗਸਤ ਦਾ ਮਹੀਨਾ, ਇਸ ਤੇ ਆਪਾਂ ਮੋਟਾ-ਮੋਟਾ ਚਾਨਣਾ ਪਾਵਾਂਗੇ। ਬਾਕੀ ਤਾਂ ਆਪਾਂ ਤੁਹਾਨੂੰ ਰੋਜ਼ ਦੱਸਦੇ ਹੀ ਰਹਿੰਦੇ ਆ ਕਿ ਕਿੱਦਾਂ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ, ਪਰ ਨਾਲ ਹੀ ਜਦੋਂ ਮਹੀਨਾ ਚੇਂਜ ਹੁੰਦਾ ਤਾਂ ਉਸ ਦੀਆਂ ਤਿਥੀਆਂ ਬਾਰੇ ਵੀ ਆਪਾਂ ਤੁਹਾਨੂੰ ਪਹਿਲਾਂ ਤੋਂ ਹੀ ਥੋੜ੍ਹੀ ਜਿਹੀ ਜਾਣਕਾਰੀ ਦੇ ਜਾਂਦੇ ਹਾਂ। ਇਹ ਅਗਸਤ ਦਾ ਮਹੀਨਾ ਜੋ ਹੈ, ਇਹ ਸ਼ੁਰੂ ਹੋ ਜਾਏਗਾ ਸ਼ੁੱਕਰਵਾਰ ਵਾਲੇ ਦਿਨ, ਜੋ ਜੋ ਕਿ ਤਿਥੀ ਦੇ ਮੁਤਾਬਕ ਸ਼੍ਰੀ ਦੁਰਗਾ ਅਸ਼ਟਮੀ ਤਿਥੀ ਹੈ ਤੇ ਸਵਾਤੀ ਸਵਾਤੀ ਨਕਸ਼ਤਰ ਚੱਲੇਗਾ ਤੇ ਜੋ ਕਿ ਰਾਹੂ ਦਾ ਨਕਸ਼ਤਰ ਹੈ, ਸ਼ੂਲ ਯੋਗ ਰਹੇਗਾ। ਉਸ ਤੋਂ ਬਾਅਦ ਵਿਸ਼ਾਖਾ ਨਕਸ਼ਤਰ ਚੱਲ ਪਵੇਗਾ। ਚਲੋ, ਇਕਾਦਸ਼ੀ ਰਹੇਗੀ ਤਕਰੀਬਨ ਪੰਜ ਤਰੀਕ ਨੂੰ, ਮੰਗਲਵਾਰ ਵਾਲੇ ਦਿਨ ਇਕਾਦਸ਼ੀ ਰਹੇਗੀ। ਪੰਚਕ ਆਰੰਭ ਹੋ ਜਾਏਗੀ ਨੌਂ ਤਰੀਕ ਨੂੰ, ਨੌਂ ਅਗਸਤ ਨੂੰ ਤਕਰੀਬਨ ਸ਼ਨੀਵਾਰ ਵਾਲੇ ਦਿਨ ਪੰਚਕ ਆਰੰਭ ਹੋ ਜਾਏਗੀ ਸਵੇਰੇ ਤੜਕੇ ਤੇ ਸਾਉਣ ਮਹੀਨੇ ਦੀ ਪੂਰਨਮਾਸ਼ੀ ਰਹੇਗੀ ਨੌਂ ਤਰੀਕ ਨੂੰ। ਇਸ ਦਿਨ ਰਕਸ਼ਾ ਬੰਧਨ ਯਾਨੀ ਰਾਖੀ ਦਾ ਪਰਬ ਵੀ ਰਹੇਗਾ। ਰੱਖੜੀ ਤੇ ਆਪਾਂ ਤੁਹਾਨੂੰ ਸਪੈਸ਼ਲ ਵੀਡੀਓ ਵੀ ਪਾਵਾਂਗੇ ਕਿ ਕਿੱਦਾਂ, ਕਿਹੜੀ ਰਾਸ਼ੀ ਵਾਲਿਆਂ ਲਈ ਕਿਹੜੇ ਰੰਗ ਦੀ ਰੱਖੜੀ ਸ਼ੁਭ ਹੁੰਦੀ ਹੈ। ਐਵੇਂ ਹੀ ਵਹਿਮ ਨਹੀਂ ਹੈ, ਰੰਗਾਂ ਤੇ ਤਰੰਗਾਂ ਨਾਲ ਹੀ ਅਸੀਂ ਆਪਣੀ ਜ਼ਿੰਦਗੀ ਨੂੰ ਵਧੀਆ ਖੂਬਸੂਰਤ ਬਣਾਉਂਦੇ ਹਾਂ ਤੇ ਉਸ ਬਾਰੇ ਦੱਸਾਂਗੇ। ਚਲੋ, ਨੌਂ ਤਰੀਕ ਨੂੰ ਸ਼ਨੀਵਾਰ ਨੂੰ ਰੱਖੜੀ, ਰੱਖੜ ਪੁੰਨਿਆ ਹੈ ਤੇ ਨਾਲ ਸਾਉਣ ਦਾ ਮਹੀਨਾ ਹੈ ਤੇ ਜੋ ਦਿਨ ਦਾ ਪੱਖ ਹੈ, ਪੂਰਨਮਾਸ਼ੀ ਦਾ ਪੱਖ ਹੈ, ਉਹ ਦੁਪਹਿਰ ਨੂੰ ਇੱਕ ਵੱਜ ਕੇ ਪੱਚੀ ਮਿੰਟ ਤੱਕ ਰਹੇਗਾ, ਇਹ ਜ਼ਰੂਰ ਯਾਦ ਰੱਖਿਓ। ਅੱਛਾ, ਅਗਲੀ ਗੱਲ ਇਹ ਆ ਕਿ ਗ੍ਰਹਿਾਂ ਦੇ ਮੁਤਾਬਕ ਜੋ ਗ੍ਰਹਿਾਂ ਦੀ ਜੋ ਰਾਸ਼ੀ ਪਰਿਵਰਤਨ ਕਰਨਾ ਹੈ, ਉਸ ਮੁਤਾਬਕ ਤਕਰੀਬਨ ਸੰਗਰਾਂਦ ਦਾ ਦਿਨ ਰਹੇਗਾ ਸੋਲਾਂ ਤਰੀਕ ਨੂੰ। ਸੋਲਾਂ ਤਰੀਕ ਨੂੰ ਸ਼ਨੀਵਾਰ ਵਾਲੇ ਦਿਨ ਸੋਲਾਂ ਅਗਸਤ ਨੂੰ ਸੂਰਜ ਰਾਸ਼ੀ ਪਰਿਵਰਤਨ ਕਰਕੇ ਸਿੰਘ ਰਾਸ਼ੀ ਜਾਣੀ ਆਪਣੀ ਹੀ ਰਾਸ਼ੀ 'ਚ ਜਾਣਗੇ, ਆਪਣੇ ਹੀ ਘਰ 'ਚ ਜਾਣਗੇ ਤੇ ਉਹਦਾ ਟਾਈਮ ਰਹੇਗਾ ਸਵੇਰੇ ਤੜਕੇ, ਭਾਵੇਂ ਕਿ ਉੱਦਣ ਹੀ ਮਿਲਾ ਲੈਣੀ ਪਰ ਅਗਲੇ ਦਿਨ ਸਵੇਰੇ। ਤੇ ਗ੍ਰਹਿਾਂ ਦੇ ਮੁਤਾਬਕ ਜੋ ਹੋਰ ਗ੍ਰਹਿ ਰਾਸ਼ੀ ਪਰਿਵਰਤਨ ਕਰਨਗੇ, ਸ਼ੁੱਕਰ ਰਾਸ਼ੀ ਪਰਿਵਰਤਨ ਕਰੇਗਾ ਵੀਹ ਤਰੀਕ ਨੂੰ, ਵੀਹ ਅਗਸਤ ਬੁੱਧਵਾਰ ਨੂੰ ਸ਼ੁੱਕਰ ਜਾਏਗਾ ਕਰਕ ਰਾਸ਼ੀ 'ਚ, ਚਾਰ ਨੰਬਰ ਦੀ ਰਾਸ਼ੀ 'ਚ, ਠੀਕ ਹੈ। ਉੱਥੇ ਸ਼ੁੱਕਰ ਨੇ ਜਾਣਾ ਹੈ, ਸ਼ੁੱਕਰ ਦਾ ਚੰਦਰ ਦੇ ਘਰ 'ਚ ਜਾਣਾ, ਸੂਰਜ ਨੇ ਪਹਿਲਾਂ ਹੀ ਨਿਕਲ ਜਾਣਾ ਉੱਥੋਂ ਤੇ ਬੁੱਧ ਉੱਥੇ ਹਜੇ ਬਣੇ ਰਹਿਣਗੇ, ਮਾਰਗੀ ਕਦੇ ਕਦੇ ਵੱਕਰੀ ਹੋ ਕੇ ਉਹ ਤੀਹ ਤਰੀਕ ਤੱਕ ਰਹਿਣਾ ਉਹਨਾਂ ਨੇ ਇੱਥੇ, ਤੀਹ ਅਗਸਤ ਤੱਕ, ਉਸ ਤੋਂ ਬਾਅਦ ਜਾਣਾ ਹੈ, ਠੀਕ ਹੈ। ਤੇ ਸ਼ੁੱਕਰ ਕਰਕ ਰਾਸ਼ੀ 'ਚ ਜਾਣਗੇ ਤੇ ਤੇਈ ਤਰੀਕ ਨੂੰ, ਤੇਈ ਅਗਸਤ ਸ਼ਨੀਵਾਰ ਵਾਲੇ ਦਿਨ ਇਸ ਮਹੀਨੇ ਦੀ ਅਮਾਵਸਿਆ ਰਹੇਗੀ, ਯਾਨੀ ਮੱਸਿਆ ਵਧੀਆ ਮੰਨੀ ਜਾਂਦੀ ਹੈ, ਸ਼ਨੀਚਰੀ ਮੱਸਿਆ, ਤੇ ਇਸ ਤੇ ਵੀ ਆਪਾਂ ਤੁਹਾਨੂੰ ਸਾਰੇ ਉਪਾਅ ਦੱਸਾਂਗੇ। ਤੇ ਗ੍ਰਹਿਾਂ ਦੇ ਮੁਤਾਬਕ ਜੋ ਤਿਥੀਆਂ ਤੇ ਸਥਿਤੀਆਂ ਜੋ ਬਦਲਦੀਆਂ ਨੇ, ਉਹਨਾਂ ਦਾ ਸ਼ਨੀਚਰੀ ਮੱਸਿਆ ਜਾਂ ਪੱਖ ਜੋ ਹੈ, ਸ਼ੁੱਕਰ ਪੁਸ਼ਿਆ ਨਕਸ਼ਤਰ ਚ ਰਾਤ ਨੂੰ ਅੱਠ ਵੱਜ ਕੇ ਛੱਤੀ ਮਿੰਟ ਤੇ ਉੱਦਣ ਜਾਣਗੇ। ਤੇ ਗੰਢਮੂਲ ਦਾ ਵਿਚਾਰ ਤੇ ਆਪਾਂ ਤੁਹਾਨੂੰ ਹਰ ਰੋਜ਼ ਦੱਸਦੇ ਹੀ ਰਹਿਣਾ ਹੈ। ਚਲੋ, ਚੌਵੀ ਤਰੀਕ ਨੂੰ ਐਤਵਾਰ ਨੂੰ ਚਾਨਣ ਪੱਖ ਸ਼ੁਰੂ ਹੋ ਜਾਣਾ ਹੈ ਤੇ ਭਾਦੋਂ ਦੇ ਮਹੀਨੇ ਦਾ, ਹਨਾ। ਤੇ ਇੱਕ ਗੱਲ ਮੈਂ ਤੁਹਾਨੂੰ ਦੱਸਣੀ ਸੀ ਇਹ ਕਿ ਭਾਦੋਂ ਦੇ ਮਹੀਨੇ ਦੇ ਚਾਨਣ ਪੱਖ ਦੇ ਵਿੱਚ ਜਦੋਂ ਚਤੁਰਥੀ ਤਿਥੀ ਹੁੰਦੀ ਹੈ, ਸਿੱਧੀ ਵਿਨਾਇਕ ਵਰਤ ਰਵੇਗਾ ਤੇ ਭਾਦੋਂ ਦੇ ਮਹੀਨੇ ਜੋ ਹੈ ਚੌਥ ਦਾ ਚੰਦ ਦੇਖਣਾ ਸ਼ੁਭ ਨਹੀਂ ਮੰਨਿਆ ਜਾਂਦਾ, ਕਲੰਕ ਚਤੁਰਥੀ ਵੀ ਕਿਹਾ ਗਿਆ ਇਸ ਨੂੰ। ਤੇ ਠੀਕ ਹੈ, ਇਹ ਤੁਸੀਂ ਧਿਆਨ ਰੱਖਣਾ। ਦੂਸਰੀ ਗੱਲ ਇਹ ਆ ਕਿ ਹੋਰ ਜੋ ਕੋਈ ਵੀ ਗ੍ਰਹਿ ਰਾਸ਼ੀ ਪਰਿਵਰਤਨ ਨਹੀਂ ਕਰਨ ਵਾਲਾ, ਤੇ ਤੀਹ ਤਰੀਕ ਨੂੰ, ਤੀਹ ਅਗਸਤ ਨੂੰ ਬੁੱਧ ਜੋ ਹੈ ਉਹ ਵੀ ਸਿੰਘ ਰਾਸ਼ੀ 'ਚ ਜਾਣਗੇ। ਤੀਹ ਤਰੀਕ ਨੂੰ ਬੁੱਧ ਸੂਰਜ ਨਾਲ ਲੱਗਣਗੇ। ਬੁੱਧ ਦਾ ਚੰਦਰ ਦੇ ਘਰ 'ਚ ਜਾਣਾ ਜ਼ਿਆਦਾ ਵਧੀਆ ਹੈ ਨਹੀਂ ਹੈ, ਡਿਪਰੈਸ਼ਨ ਟੈਨਸ਼ਨ ਬਹੁਤ ਦੇ ਰਿਹਾ, ਮਨ ਨੂੰ ਭਟਕਾ ਰਿਹਾ, ਪਰ ਇਹ ਤੀਹ ਤਰੀਕ ਤੱਕ ਤੇ ਇਹਨੂੰ ਹੁਣ ਇੱਥੇ ਸਹਿਣ ਕਰਨਾ ਹੀ ਪੈਣਾ। ਤੇ ਉਸ ਤੋਂ ਬਾਅਦ ਸੂਰਜ ਬੁੱਧ ਦੀ ਯੁਤੀ ਬਣੇਗੀ, ਜੋ ਕਾਫੀ ਹੱਦ ਤੱਕ ਸਿੰਘ ਰਾਸ਼ੀ ਵਿੱਚ ਜਾ ਕੇ ਸ਼ੁਭ ਫਲ ਦੇਵੇਗੀ। ਪਰ ਇੱਕ ਗੱਲ ਯਾਦ ਰੱਖਣ ਵਾਲੀ ਆ ਕਿ ਸਿੰਘ ਰਾਸ਼ੀ ਦੇ ਵਿੱਚ ਕੌਣ ਹੈ ਪਹਿਲਾਂ ਤੋਂ? ਕੇਤੂ, ਸੂਰਜ ਕੇਤੂ ਦਾ ਗ੍ਰਹਿਣ ਯੋਗ ਵੀ ਬਣੇਗਾ। ਉਹਦੇ ਉਪਾਅ ਪਰਹੇਜ਼ ਆਪਾਂ ਤੁਹਾਨੂੰ ਦੱਸ ਹੀ ਜਾਵਾਂਗੇ। ਚਲੋ, ਗ੍ਰਹਿਾਂ ਦੇ ਮੁਤਾਬਕ ਆਪਾਂ ਤੁਹਾਨੂੰ ਪੰਚਾਂਗ ਦੱਸ ਹੀ ਦਿੱਤਾ, ਕਦੋਂ ਪੂਰਨਮਾਸ਼ੀ, ਕਦੋਂ ਮੱਸਿਆ ਤੇ ਕਿਹੜੇ ਕਿਹੜੇ ਗ੍ਰਹਿ ਨੇ ਰਾਸ਼ੀ ਪਰਿਵਰਤਨ ਕਰਨਾ। ਤੇ ਹੁਣ ਆਪਾਂ ਜਾਣਾਂਗੇ ਮੋਟਾ ਮੋਟਾ ਕਿਹੜੇ ਰਾਸ਼ੀਆਂ ਵਾਲਿਆਂ ਨੇ ਅਗਰ ਕੁਝ ਨਵਾਂ ਕਰਨ ਬਾਰੇ ਇਸ ਮਹੀਨੇ ਸੋਚ ਰਹੇ ਹੋ ਤਾਂ ਕਿੰਨਾ ਤਿਥੀਆਂ ਦੇ ਵਿੱਚ ਤੁਸੀਂ ਕਰ ਸਕਦੇ ਹੋ, ਇਸ ਬਾਰੇ ਤੁਹਾਨੂੰ ਦੱਸਦੇ ਹਾਂ, ਠੀਕ ਹੈ। ਚਲੋ, ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨਾ ਤਕਰੀਬਨ ਤਕਰੀਬਨ ਅੱਧ ਤੋਂ ਬਾਅਦ ਠੀਕ ਹੋ ਜਾਏਗਾ, ਭਾਵੇਂ ਸੂਰਜ ਕੇਤੂ ਦਾ ਗ੍ਰਹਿਣ ਯੋਗ ਲੱਗੇਗਾ। ਇਹਦੇ ਵਿੱਚ ਇਹ ਧਿਆਨ ਰੱਖਣਾ ਹੈ ਕਿ ਕਿਤੇ ਆਪਰੇਟ ਨਾ ਹੋ ਜਾਏ, ਪੇਟ ਸੰਬੰਧੀ ਪਰੇਸ਼ਾਨੀਆਂ ਜ਼ਿਆਦਾ ਨਾ ਵੱਧ ਜਾਣ, ਤਾਂ ਉਹਦੇ ਲਈ ਪਾਣੀ ਜ਼ਿਆਦਾ ਪੀਣਾ। ਵਿਦੇਸ਼ ਲਈ ਹਜੇ ਪੰਦਰਾਂ ਵੀਹ ਦਿਨ ਤੁਹਾਡੇ ਅੱਛੇ ਆ। ਤੇ ਮੰਗਲ ਦੀ ਸਥਿਤੀ ਜੋ ਹੈ, ਮੰਗਲ ਜੋ ਕੰਨਿਆ ਰਾਸ਼ੀ ਵਿੱਚ ਹੈ, ਉਹ ਉਸਨੇ ਇਸ ਮਹੀਨੇ ਦੇ ਅਖੀਰ 'ਚ ਬਦਲ ਜਾਣਾ ਹੈ। ਤੇ ਜਦੋਂ ਮੰਗਲ ਜਾਏਗਾ ਤੁਲਾ ਰਾਸ਼ੀ ਵਿੱਚ ਸੱਤਵੇਂ ਸਥਾਨ 'ਚ, ਤਾਂ ਆਪਣੀ ਰਾਸ਼ੀ ਨੂੰ ਦੇਖੇਗਾ, ਕੌਨਫੀਡੈਂਸ ਵਧਾਏਗਾ, ਵਿਦੇਸ਼ ਯਾਤਰਾ ਕਰਵਾਏਗਾ, ਕੰਮਾਂ ਕਾਰਾਂ ਦੇ ਡਿਲੇ ਜੋ ਹੋ ਰਹੇ ਆ ਤੁਹਾਡੇ ਉਹ ਠੀਕ ਹੋ ਜਾਣਗੇ। ਤਾਂ ਉਹਦੇ ਲਈ ਤੁਹਾਨੂੰ ਮੰਗਲ ਦੀ ਮਜ਼ਬੂਤੀ ਲਈ ਰੈੱਡ ਕੱਪੜਾ ਆਪਣੇ ਕੋਲ ਇਸ ਮਹੀਨੇ ਰੱਖ ਲੈਣਾ ਚਾਹੀਦਾ ਹੈ। ਤਾਂ ਇਹ ਮਹੀਨਾ ਦੇਖਿਆ ਜਾਵੇ ਤਾਂ ਮੇਸ਼ ਰਾਸ਼ੀ ਵਾਲਿਆਂ ਲਈ ਸ਼ੁਭ ਹੈ, ਸੂਰਜ ਦੀ ਵਜ੍ਹਾ ਕਰਕੇ ਔਰ ਮੰਗਲ ਦੀ ਵਜ੍ਹਾ ਕਰਕੇ, ਤੇ ਸ਼ੁੱਕਰ ਜੋ ਚੌਥੇ ਜਾਏਗਾ, ਇਹ ਵੀ ਇੱਥੇ ਜਾ ਕੇ ਤੁਹਾਨੂੰ ਅਗਰ ਤੁਸੀਂ ਕੋਈ ਨਵਾਂ ਕੰਮਕਾਰ ਖੋਲ੍ਹਣ ਬਾਰੇ ਸੋਚ ਰਹੇ ਹੋ ਤਾਂ ਉਹਦੇ ਲਈ ਵੀ ਇਹ ਵਧੀਆ ਕਰ ਕੰਮ ਤੁਹਾਡੇ ਲਈ ਕਰੇਗਾ। ਹਾਂ, ਅਠਾਈ ਜੁਲਾਈ ਨੂੰ ਕੰਨਿਆ 'ਚ ਚਲੇ ਜਾਣਾ ਹੈ, ਅਠਾਈ ਅਠਾਈ ਜੁਲਾਈ ਜੁਲਾਈ 'ਚੋਂ ਕੰਨਿਆ 'ਚ ਚਲੇ ਗਏ ਸੀ, ਤੇਰਾਂ ਸਤੰਬਰ ਨੂੰ ਇਹਨੇ ਜਾਣਾ ਤੁਲਾ ਰਾਸ਼ੀ, ਤਾਂ ਇਸ ਮਹੀਨੇ ਨਹੀਂ ਜਾਣਾ, ਤਾਂ ਅਗਲੇ ਮਹੀਨੇ ਜਾਣਾ ਤੁਲਾ 'ਚ। ਤਾਂ ਉਦੋਂ ਤੱਕ ਥੋੜ੍ਹਾ ਤੁਹਾਨੂੰ ਇੰਤਜ਼ਾਰ, ਕੌਨਫੀਡੈਂਸ ਦੀ ਜੋ ਤੁਹਾਨੂੰ ਲੱਗ ਰਿਹਾ ਕਿ ਵਿਰੋਧੀਆਂ ਦਾ ਜਾਂ ਕਰਜ਼ੇ ਦੀ ਜਾਂ ਕਿਸੇ ਚੀਜ਼ ਦੀ ਪਰੇਸ਼ਾਨੀ ਹੈ, ਤਾਂ ਉਦੋਂ ਤੱਕ ਥੋੜ੍ਹਾ ਰਿਲੈਕਸ ਕਰੋ। ਜਦੋਂ ਲੱਗ ਇੱਥੋਂ ਬੈਠ ਕੇ ਦੇਖੇਗਾ ਪੰਦਰਾਂ ਸਤੰਬਰ ਤੋਂ ਬਾਅਦ, ਸੌਰੀ ਤੇਰਾਂ ਸਤੰਬਰ ਤੋਂ ਬਾਅਦ, ਉਸ ਤੋਂ ਬਾਅਦ ਅੱਛਾ ਹੋ ਜਾਏਗਾ, ਠੀਕ ਹੈ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਜ਼ਿਆਦਾ ਲਿਕੁਇਡ ਚੀਜ਼ਾਂ ਦਾ ਸੇਵਨ ਕਰਨਾ ਹੈ ਇਸ ਮਹੀਨੇ, ਪਾਣੀ ਜ਼ਿਆਦਾ ਪੀਣਾ ਹੈ, ਆਪਣੇ ਕੌਨਫੀਡੈਂਸ ਤੇ ਭਰੋਸਾ ਰੱਖਣਾ ਹੈ, ਵਿਰੋਧੀਆਂ ਨੂੰ ਆਪਣੇ ਬਾਰੇ ਕੁਝ ਜ਼ਿਆਦਾ ਜਾਣਕਾਰੀ ਨਹੀਂ ਦੇਣੀ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਦੇ ਲਈ ਜੋ ਤੁਹਾਡੇ ਪ੍ਰੇਮ ਸੰਬੰਧਾਂ 'ਚ ਪਰੇਸ਼ਾਨੀਆਂ ਆਈਆਂ ਉਹ ਦੂਰ ਹੋ ਜਾਣਗੀਆਂ ਇਸ ਮਹੀਨੇ। ਇਹ ਮਹੀਨਾ ਤੁਹਾਡੇ ਲਈ ਜੋ ਸ਼ੁੱਕਰ ਦਾ ਰਾਸ਼ੀ ਪਰਿਵਰਤਨ ਹੋਣ ਕਰਕੇ ਧਨ ਦੀ ਕਮੀ ਤਾਂ ਨਹੀਂ ਰਹੇਗੀ, ਰਿਸ਼ਤੇ ਦੀ ਕਿਤੇ ਤੁਸੀਂ ਗੱਲਬਾਤ ਹੋ ਰਹੇ ਹੋ ਉਹ ਹੋ ਜਾਏਗਾ, ਵਿਦੇਸ਼ ਲਈ ਕਿਤੇ ਪੇਪਰ ਲਗਾਣੇ ਆ ਤਾਂ ਪੈਸਾ ਪਹਿਲਾਂ ਦੇਣਾ ਕੋਈ ਨਹੀਂ। ਔਰ ਤੀਸਰੀ ਗੱਲ ਸ਼ੁੱਕਰ ਦੀ ਧਿਆਨ ਰੱਖਣ ਵਾਲੀ ਇਹ ਆ ਕਿ ਸ਼ੁੱਕਰ ਜਦੋਂ ਤੱਕ ਇੱਥੋਂ ਨਿਕਲ ਕੇ ਕਰਕ ਰਾਸ਼ੀ ਵਿੱਚ ਨਹੀਂ ਚਲਾ ਜਾਂਦਾ, ਉਦੋਂ ਤੱਕ ਤੁਸੀਂ ਡੀਲ ਜੋ ਹੈ ਪੈਸੇ ਦੇ ਲੈਣ ਦੇਣ ਦੀ ਧਿਆਨ ਨਾਲ ਤਾਂ ਕਰਨੀ ਹੈ, ਕਿਸੇ ਪੇਪਰ ਤੋਂ ਸਾਈਨ ਕਰਦੇ ਸਮੇਂ ਵੀ ਹਮੇਸ਼ਾ ਸਤਰਕ ਰਹਿਣਾ, ਠੀਕ ਹੈ।
ਜੈਮਿਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਮਿਥੁਨ ਰਾਸ਼ੀ ਵਾਲਿਆਂ ਦੇ ਲਈ ਵੈਸੇ ਇਹ ਮਹੀਨਾ ਠੀਕ ਜਾ ਰਿਹਾ ਹੈ, ਅਗਲਾ ਮਹੀਨਾ ਹੋਰ ਅੱਛਾ ਹੋ ਜਾਏਗਾ। ਸ਼ੁੱਕਰ ਨੇ ਤੁਹਾਨੂੰ ਕਾਫੀ ਅੱਛੀ ਪਰਸਨੈਲਿਟੀ ਦਿੱਤੀ ਹੈ, ਕੰਮ ਕਾਰ ਅੱਛਾ ਦਿੱਤਾ ਹੈ। ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖੋ। ਇਸ ਮਹੀਨੇ ਦੇ ਅਖੀਰ 'ਚ ਸ਼ੁੱਕਰ ਦੂਜੇ ਸਥਾਨ 'ਚ ਜਾਏਗਾ ਤਾਂ ਇੱਥੇ ਆ ਕੇ ਤੁਹਾਨੂੰ ਜੋ ਰੁਕਿਆ ਹੋਇਆ ਪੈਸਾ ਉਹ ਵੀ ਮਿਲ ਜਾਏਗਾ, ਠੀਕ ਹੈ। ਤਾਂ ਸਿਤਾਰੇ ਤੁਹਾਡੇ ਸ਼ੁਭ ਹੋ ਜਾਣਗੇ ਹੋਰ ਜ਼ਿਆਦਾ। ਬੁੱਧ ਦੀ ਸਥਿਤੀ ਹਜੇ ਦੂਸਰੇ ਸਥਾਨ 'ਚ ਬਣੀ ਰਹੇਗੀ, ਤਾਂ ਥੋੜਾ ਜਿਹਾ ਬਾਣੀ 'ਚ ਮਿਠਾਸ ਰੱਖ ਕੇ ਚੱਲੋਗੇ, ਦਿਮਾਗ ਨਾਲ ਚੱਲੋਗੇ ਤਾਂ ਬੁੱਧ ਤੁਹਾਨੂੰ ਬਿਜ਼ਨਸ ਤੌਰ ਤੇ ਕਾਮਯਾਬੀ ਦਵਾ ਸਕਦਾ, ਠੀਕ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਸੂਰਜ ਇੱਥੋਂ ਹਜੇ ਪੰਦਰਾਂ ਸੋਲਾਂ ਦਿਨ ਬਾਅਦ ਹੀ ਨਿਕਲੇਗਾ। ਉਦੋਂ ਤੱਕ ਗੁੱਸੇ ਤੇ ਕੰਟਰੋਲ ਤਾਂ ਰੱਖਣਾ ਹੀ ਹੈ, ਨਾਲੋਂ ਨਾਲ ਰਿਸ਼ਤਿਆਂ ਦੀ ਅਹਿਮੀਅਤ ਨੂੰ ਵੀ ਸਮਝਣਾ। ਤੁਸੀਂ ਆਪਣੀ ਜਗ੍ਹਾ ਬਿਲਕੁਲ ਸਹੀ ਹੋ, ਪਰ ਅੱਗੇ ਜਾ ਕੇ ਕੋਈ ਜਰ ਜੋਰੂ ਜ਼ਮੀਨ ਦਾ ਝਗੜਾ, ਕੋਈ ਕੋਰਟ ਕੇਸ, ਕੋਈ ਚਿੱਠੀ ਵਗੈਰਾ ਮਿਲ ਸਕਦੀ ਹੈ, ਤਾਂ ਇਸ ਲਈ ਸਤਰਕ ਰਹਿਣਾ ਤੇ ਬਹੁਤ ਜ਼ਰੂਰੀ ਰਹੇਗਾ। ਬੁੱਧ ਹਜੇ ਪੂਰਾ ਮਹੀਨਾ ਤੁਹਾਡੇ ਲਗਨ 'ਚ ਹੈ, ਜੋ ਤੁਹਾਡੀ ਸਿਹਤ ਖਰਾਬ ਕਰੇਗਾ, ਤੁਹਾਨੂੰ ਮਸਲਸ ਦੀ ਨਾੜਾਂ ਦੀ ਪ੍ਰੋਬਲਮ ਦੇਵੇਗਾ, ਪੇਟ ਸੰਬੰਧੀ ਪ੍ਰੋਬਲਮ ਦੇਵੇਗਾ, ਐਲੀਗੇਸ਼ਨ ਤੋਂ ਮਤਲਬ ਆਏਗਾ, ਧੀ ਭੂਆ ਭੈਣ ਵੱਲੋਂ ਕੋਈ ਪਰੇਸ਼ਾਨੀ ਦੇ ਦੇਵੇਗਾ। ਤਾਂ ਇਸ ਕਰਕੇ ਬੁੱਧ ਦੀ ਐਨਰਜੀ ਜ਼ਿਆਦਾ ਖਰਾਬ ਨਾ ਕਰੇ ਤੇ ਮਾਨਸਿਕ ਸਥਿਤੀ ਜ਼ਿਆਦਾ ਨਾ ਹੋਵੇ, ਤਾਂ ਉਹਦੇ ਲਈ ਤੁਸੀਂ ਹਰਾ ਰੰਗ ਬਿਲਕੁਲ ਵੀ ਨਾ ਪਾਇਓ, ਸਤਨਾਜਾ ਪੰਛੀਆਂ ਨੂੰ ਪਾਉਂਦੇ ਰਹੋ। ਇਹ ਮਹੀਨਾ ਤੇ ਹੁਣ ਦੇਖੋ ਕੱਢਣਾ ਹੀ ਆ, ਉੱਪਰ 'ਚ ਸੂਰਜ ਤੋਂ ਦੂਜੇ ਜਾਏਗਾ ਤਾਂ ਥੋੜਾ ਪਰੇਸ਼ਾਨੀ ਦੇਵੇਗਾ। ਸ਼ੁੱਕਰ ਵੀ ਮਿੱਤਰ ਨਹੀਂ ਹੈ ਚੰਦਰ ਦਾ, ਉਹ ਵੀ ਲਗਨ 'ਚ ਆ ਜਾਏਗਾ ਇਸ ਮਹੀਨੇ ਦੇ ਅਖੀਰ 'ਚ, ਤਾਂ ਥੋੜਾ ਸੰਭਲ ਕੇ ਹੀ ਰਹਿਣਾ ਜੀ ਕਰਕ ਰਾਸ਼ੀ ਵਾਲਿਆਂ ਨੇ। ਉਪਾਅ ਪਰਹੇਜ਼ ਇਹ ਰਹੇਗਾ ਕਿ ਇੱਕ ਤਾਂ ਰੈੱਡ ਕਲਰ ਦਾ ਕੱਪੜਾ ਕੋਲ ਰੱਖੋ ਤੇ ਦੂਜਾ ਦਹੀਂ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖਦੇ ਜਾਓ, ਥੋੜੀ ਖਟਾਸ ਖਟਾਸ ਪਈ ਹੈ ਨਾ ਜ਼ਿੰਦਗੀ 'ਚ, ਉਹ ਠੀਕ ਹੋ ਜਾਏਗੀ। ਲਿਓ ਯਾਨੀ ਸਿੰਘ ਰਾਸ਼ੀ ਦੀ ਗੱਲ ਕਰੀਏ ਤਾਂ ਸਿੰਘ ਰਾਸ਼ੀ ਵਾਲਿਆਂ ਲਈ ਮਿਲੇ ਜੁਲੇ ਦਾ ਪ੍ਰਭਾਵ, ਪਰ ਧਿਆਨ ਰੱਖਣ ਵਾਲੀ ਗੱਲ ਇਹ ਹੈ ਕਿ ਜਦੋਂ ਤੱਕ ਬੁੱਧ ਬਾਰ੍ਹਵੇਂ ਉਹਨੇ ਮਹੀਨੇ ਦੇ ਅਖੀਰ 'ਚ ਜਾਣਾ ਤੇ ਕੀ ਕਵਾਂਗੇ ਆਪਾਂ ਉਹਦੇ ਬਾਰੇ ਨਹੀਂ ਕਹਿ ਸਕਦੇ। ਬਸ ਧਿਆਨ ਇਸ ਚੀਜ਼ ਦਾ ਰੱਖਣਾ ਹੈ ਕਿ ਵਾਧੂ ਖੱਜਲ ਖਵਾਰੀ ਤੋਂ ਬਚਣਾ ਹੈ। ਸੰਗਰਾਂਦ ਤੋਂ ਬਾਅਦ ਸੂਰਜ ਲਗਨ ਚ ਆਏਗਾ, ਭਾਵੇਂ ਸੂਰਜ ਕੇਤੂ ਦਾ ਗ੍ਰਹਿਣ ਯੋਗ ਰਹੇਗਾ, ਜੋ ਥੋੜੀਆਂ ਬਹੁਤੀਆਂ ਸਿਰ ਦੀਆਂ ਪ੍ਰੋਬਲਮ ਦੇਵੇਗਾ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰੇਗਾ, ਪਰੇਸ਼ਾਨੀ ਨਹੀਂ ਦੇਗਾ, ਕੌਨਫੀਡੈਂਸ ਵਧਾਏਗਾ, ਪ੍ਰਾਪਰਟੀ ਦੇ ਕੰਮ ਕਰਵਾਏਗਾ ਤੇ ਰਾਜਨੀਤੀ ਵਿੱਚ ਤੇ ਨਾਲ ਖਾਸ ਤੌਰ ਤੇ ਸਰਕਾਰੀ ਨੌਕਰੀ ਕਰਨ ਵਾਲਿਆਂ ਨੂੰ ਰੁਕੇ ਹੋਏ ਕੰਮ ਵੀ ਹੋਣਗੇ ਤੇ ਤਰੱਕੀ ਵੀ ਹੋਏਗੀ। ਬਸ ਧਿਆਨ ਰੱਖਣਾ, ਨੀਲਾ ਰੰਗ ਨਹੀਂ ਪਾਉਣਾ ਤੇ ਕੁੱਤੇ ਨੂੰ ਰੋਟੀ ਪਾਉਂਦੀ ਰਹਿਣਾ ਤੁਸੀਂ ਇਸ ਮਹੀਨਾ ਸਾਰਾ ਹੀ। ਵਰਗੋ ਜਾਨੀ ਕੰਨਿਆ ਰਾਸ਼ੀ ਵਾਲਿਆਂ ਦੀ ਥੋੜੀ ਬਹੁਤੀ ਦਿਮਾਗੀ ਟੈਨਸ਼ਨ ਵਧੇਗੀ, ਕਿਉਂਕਿ ਜਦੋਂ ਸੂਰਜ ਬਾਰ੍ਹਵੇਂ ਸਥਾਨ 'ਚ ਆਪਣੇ ਘਰ 'ਚ ਜਾਏਗਾ, ਕੇਤੂ ਨਾਲ ਯੋਗ ਬਣਾਏਗਾ, ਔਲਾਦ ਨੂੰ ਲੈ ਕੇ ਪਰੇਸ਼ਾਨੀ ਵਧਾਏਗਾ, ਠੀਕ। ਦੂਜੀ ਗੱਲ ਇਹ ਹੈ ਕਿ ਮੰਗਲ ਨੇ ਹਜੇ ਰਾਸ਼ੀ ਪਰਿਵਰਤਨ ਕਰਨਾ ਕੋਈ ਨਹੀਂ, ਜੋ ਅਸ਼ਟਮੇਸ਼ ਹੈ ਤੁਹਾਡੇ ਲਗਨ 'ਚ ਬਿਰਾਜਮਾਨ ਹੈ। ਵਾਹਨ ਖਰੀਦਣ ਲਈ ਭਾਵੇਂ ਸਿਤਾਰੇ ਦਸਵੇਂ ਬੈਠਾ ਸ਼ੁੱਕਰ ਸ਼ੁਭ ਕਰ ਰਿਹਾ, ਪਰ ਨਾਲ ਹੀ ਵਾਧੂ ਦੀ ਖੱਜਲ ਖੁਆਰੀ ਇਨਕਮ ਸਥਾਨ 'ਚ ਬੈਠਾ ਹੋਇਆ ਸੂਰਜ ਬੁੱਧ ਵੀ ਦੇ ਰਿਹਾ। ਭੱਜ ਨੱਠ ਹੈ ਪਰ ਰਿਟਰਨ ਜ਼ਿਆਦਾ ਅੱਛੀ ਨਹੀਂ ਹੈ, ਬਹੁਤ ਮਿਹਨਤ ਕਰਦੇ ਆ ਪਰ ਜੋ ਇਨਕਮ ਹੈ ਉਦੋਂ ਵੱਧ ਹੀ ਨਹੀਂ ਰਹੀ ਹੈ। ਮੰਗਲ ਅੱਠਵੇਂ ਸਥਾਨ ਵਿੱਚ ਹੋਣ ਕਰਕੇ ਖਰਚੇ ਵਾਧੂ ਹੋ ਰਹੇ ਆ ਤੇ ਸਿਰ ਤੇ ਬੋਝ ਜਿਹਾ ਵਧਿਆ ਹੋਇਆ, ਤਾਂ ਉਹਦੇ ਲਈ ਕੀ ਕਰਨਾ ਤੁਸੀਂ, ਬੁੱਧ ਨੂੰ ਸ਼ੁਭ ਕਰਨਾ ਹੈ।
ਪੰਛੀਆਂ ਨੂੰ ਸਤਨਾਜਾ ਪਾਉਣਾ ਹੈ ਤੇ ਦੂਸਰੀ ਗੱਲ, ਗੰਗਾ ਜਲ ਨਾਲ ਧੋ ਕੇ ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਰੱਖਣਾ। ਤੀਜੀ ਗੱਲ, ਰਾਤ ਨੂੰ ਮਿੱਠਾ ਨਹੀਂ ਖਾਣਾ ਤੇ ਚੌਥੀ, ਆਪਣੇ ਜੀਵਨ ਸਾਥੀ ਨਾਲ ਤੇ ਆਪਣੇ ਪਰਿਵਾਰ ਵਿੱਚ ਬਹੁਤ ਹਲੀਮੀ ਨਾਲ ਪੇਸ਼ ਆਉਣਾ ਹੈ। ਗ੍ਰਹਿਾਂ ਦੀਆਂ ਬਦਲਦੀਆਂ ਸਥਿਤੀਆਂ ਪ੍ਰਭਾਵ ਜ਼ਰੂਰ ਪਾਉਂਦੀਆਂ ਨੇ, ਪਰ ਜਦੋਂ ਨੈਗੇਟਿਵ ਹੋਣ ਤਾਂ ਹੀ ਉਪਾਅ ਕਰਨੇ ਚਾਹੀਦੇ ਆ। ਰੈੱਡ, ਮਰੂਨ ਤੇ ਗੁਲਾਬੀ ਰੰਗ ਨਾ ਪਾਓ ਤਾਂ ਕਿ ਮੰਗਲ ਨੂੰ ਪਾਵਰ ਨਾ ਦਿੱਤੀ ਜਾਵੇ। ਆਪਣੇ ਭਰਾ ਨਾਲ ਸੰਬੰਧ ਬਣਾ ਕੇ ਰੱਖੋ, ਮੰਗਲ ਇੱਥੇ ਸ਼ਾਂਤੀ ਹੀ ਦੇਵੇਗਾ। ਘਰ 'ਚ ਕੋਈ ਕੰਸਟਰਕਸ਼ਨ ਦਾ ਕੰਮ ਕਰਾਉਣਾ ਤਾਂ ਇਹ ਗ੍ਰਹਿ ਤੁਹਾਨੂੰ ਪੂਰੀ ਤਰ੍ਹਾਂ ਨਾਲ ਸ਼ੁਭ ਫਲ ਦੇਣਗੇ। ਲਿਬਰਾ ਯਾਨੀ ਤੁਲਾ ਰਾਸ਼ੀ। ਤੁਲਾ ਰਾਸ਼ੀ ਦੇ ਜੋ ਸਿਤਾਰੇ ਨੇ ਜੇ ਦੇਖਿਆ ਜਾਵੇ ਤਾਂ ਸ਼ੁੱਕਰ ਤੁਹਾਡੇ ਲਗਨ ਦਾ ਮਾਲਕ ਹੈ, ਜੋ ਇਸ ਮਹੀਨੇ ਦੇ ਅਖੀਰ 'ਚ ਹੀ ਰਾਸ਼ੀ ਪਰਿਵਰਤਨ ਕਰੇਗਾ, ਨੌਵੇਂ ਰਹੇਗਾ ਤੇ ਉਸ ਸੂਰਜ ਜੋ ਹੈ ਉਹ ਤੁਹਾਡੇ ਦਸਵੇਂ ਚੱਲ ਰਿਹਾ ਸੀ, ਅੱਛਾ ਹੈ, ਗਿਆਰ੍ਹਵੇਂ ਚਲਾ ਜਾਏਗਾ। ਹੁਣ ਗਿਆਰ੍ਹਵੇਂ ਸੂਰਜ ਤੇ ਦਸਵੇਂ ਸ਼ੁੱਕਰ ਦਾ ਫਲ ਜੋ ਹੈ ਤੁਹਾਨੂੰ ਸ਼ੁਭ ਮਿਲੇ ਤਾਂ ਥੋੜ੍ਹੀ ਜਿਹੀ ਚਿੰਤਾ ਤਾਂ ਦੇਖੋ ਫਿਊਚਰ ਨੂੰ ਲੈ ਕੇ ਤੁਹਾਡੀ ਹੋਈ। ਰਿਸ਼ਤੇ ਦੇ ਬਣਦੇ ਬਣਦੇ ਕੰਮ ਥੋੜ੍ਹੇ ਰੁਕ ਜਾਂਦੇ ਆ, ਬਸ ਰਿਸ਼ਤੇ ਦੀ ਗੱਲ ਚੱਲੀ ਤੇ ਫਿਰ ਠੱਪ ਹੋ ਗਈ, ਆਪ ਹੀ ਕਹਿਣਾ ਪੈਂਦਾ ਕਿ ਕਿੱਦਾਂ ਕਿੱਦਾਂ ਕਿੱਦਾਂ, ਕੋਈ ਗੱਲ ਵੀ ਨਹੀਂ ਹੁੰਦੀ, ਅਗਲਾ ਚੁੱਪ ਹੀ ਕਰ ਜਾਂਦਾ, ਇੱਦਾਂ ਦੀ ਕੁਝ ਸਿਚੁਏਸ਼ਨ, ਕਿਉਂਕਿ ਸ਼ੁੱਕਰ ਤੇ ਬ੍ਰਹਿਸਪਤ ਰਿਸ਼ਤੇ ਦੇ ਕਾਰਕ ਮੰਨੇ ਜਾਂਦੇ ਆ। ਤਾਂ ਕੀ ਹੈ, ਸੂਰਜ ਜੋ ਹੈ ਇਨਕਮ ਸਥਾਨ 'ਚ ਜਾਏਗਾ ਤਾਂ ਥੋੜ੍ਹੀ ਇਨਕਮ ਅਨਬੈਲੈਂਸ ਹੋ ਸਕਦੀ ਆ, ਆਉਂਦਾ ਆਉਂਦਾ ਪੈਸਾ ਰੁਕ ਸਕਦਾ ਹੈ। ਧਿਆਨ ਰੱਖਣਾ ਕਿ ਕੋਈ ਵੀ ਇਸ ਤਰ੍ਹਾਂ ਦੀ ਬੇਵਕੂਫੀ ਨਾ ਕੀਤੀ ਜਾਵੇ, ਕਿਸੇ ਨੂੰ ਕੋਈ ਇੱਦਾਂ ਦਾ ਪ੍ਰੋਮਿਸ ਨਾ ਕੀਤਾ ਜਾਵੇ ਬਸ ਜੀ ਆ ਗਏ ਪੈਸੇ ਤੇ ਤੁਹਾਡੇ ਇੰਨੀ ਤਰੀਕ ਨੂੰ ਦੇ ਹੀ ਦੇਣੇ ਤੇ ਉਹ ਦਿੱਤੇ ਨਾ ਜਾਣ। ਤਾਂ ਪਹਿਲਾਂ ਨਹੀਂ ਕਹਿਣਾ, ਇਹ ਕਹੋ ਕਿ ਠੀਕ ਹੈ ਅਸੀਂ ਕਰ ਰਹੇ ਹਾਂ, ਹੋ ਸਕਦਾ ਇੰਨੀ ਤਰੀਕ ਤੱਕ, ਪਰ ਪੱਕਾ ਕੁਝ ਨਹੀਂ ਹੈ। ਮਤਲਬ ਜਦੋਂ ਤੁਸੀਂ ਉਸ ਕੁਦਰਤ ਤੇ ਛੱਡਦੇ ਹੋ ਤਾਂ ਕੁਦਰਤ ਤੁਹਾਡੀ ਮਦਦ ਕਰਦੀ ਹੈ। ਜਦੋਂ ਤੁਸੀਂ ਓਵਰ ਕੌਨਫੀਡੈਂਸ ਨਾਲ ਗੱਲ ਕਰਦੇ ਹੋ ਤਾਂ ਇਹ ਚੀਜ਼ਾਂ ਇਫੈਕਟ ਕਰਦੀਆਂ ਨੇ, ਜੋ ਬੁੱਧ ਦੀ ਵਜ੍ਹਾ ਨਾਲ ਹੋ ਜਾਂਦਾ। ਬੁੱਧ ਤੁਹਾਡੀ ਕਿਸਮਤ ਦਾ ਮਾਲਕ ਹੈ, ਜਿੱਥੇ ਸ਼ੁੱਕਰ ਤੇ ਬ੍ਰਹਿਸਪਤ ਬਿਰਾਜਮਾਨ ਨੇ, ਠੀਕ ਹੈ। ਹੁਣ ਸ਼ੁੱਕਰ ਨੂੰ ਸ਼ੁਭ ਕਰਨ ਲਈ ਆਪਾਂ ਕਈ ਵਾਰੀ ਦੱਸ ਚੁੱਕੇ ਹਾਂ ਕਿ ਚਰੀ ਲੈ ਕੇ ਗਾਂ ਨੂੰ ਖਿਲਾ ਦਿਓ, ਵੈਲ ਡਰੈਸਡ ਰਹੋ ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਧੁੱਪ 'ਚ ਸਿਰ ਢੱਕ ਕੇ ਰੱਖੋ ਤੇ ਤਾਂਬੇ ਦਾ ਪੈਸਾ ਸੰਗਰਾਂਦ ਤੋਂ ਬਾਅਦ ਆਪਣੀ ਜੇਬ 'ਚ ਪਾ ਲੈਣਾ, ਇਹ ਜ਼ਰੂਰੀ ਹੈ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੇ ਲਈ ਵੈਸੇ ਇਹ ਮਹੀਨਾ ਅੱਛਾ ਸੀ, ਸੂਰਜ ਬੁੱਧ ਦੀ ਯੁਤੀ ਕਰਕੇ ਸਰਕਾਰੀ ਬੰਦਿਆਂ ਨਾਲ ਸੰਬੰਧ ਵੀ ਵਧੇ, ਪਰ ਪ੍ਰੋਬਲਮ ਕਿੱਥੇ ਆ ਕਿ ਸ਼ੁੱਕਰ ਅੱਠਵੇਂ ਸਥਾਨ 'ਚ, ਪਰ ਉਸਨੇ ਪੂਰਾ ਮਹੀਨਾ ਰਹਿਣਾ ਹੈ। ਇਹ ਤੁਹਾਨੂੰ ਕੋਈ ਨੁਕਸਾਨ ਨਹੀਂ ਕਰ ਰਿਹਾ, ਬ੍ਰਹਿਸਪਤ ਦੇ ਨਾਲ ਹੈ, ਦਿਮਾਗ ਕੋਖੀ ਦੇ ਰਿਹਾ, ਪੜ੍ਹਾਈ ਦੇ ਰਿਹਾ, ਅੱਛੇ ਰਿਲੇਸ਼ਨ ਦੇ ਰਿਹਾ ਤੇ ਨੌਲੇਜ ਵੀ ਵੱਧ ਰਹੀ ਹੈ, ਪਰਸਨੈਲਿਟੀ ਵੀ ਅੱਛੀ ਹੋ ਰਹੀ ਹੈ, ਨਵੀਆਂ ਨਵੀਆਂ ਚੀਜ਼ਾਂ ਬਾਰੇ ਤੁਸੀਂ ਸੋਚ ਰਹੇ ਹੋ। ਪਰ ਗੱਲ ਇਹ ਆ ਕਿ ਮੰਗਲ ਦੀ ਸਥਿਤੀ ਜੋ ਹਜੇ ਚੇਂਜ ਨਹੀਂ ਹੋਣ ਵਾਲੀ, ਜੋ ਇਨਕਮ ਸਥਾਨ 'ਚ ਹੈ, ਤਾਂ ਉਹਦੇ ਲਈ ਤੁਸੀਂ ਬਿਜ਼ਨਸ ਨੂੰ ਹਲਕੇ 'ਚ ਨਹੀਂ ਲੈਣਾ, ਟਾਈਮ ਜ਼ਰੂਰ ਦੇਣਾ ਆਪਣੇ ਕੰਮਕਾਰ ਨੂੰ। ਦੂਸਰਾ, ਐਲੀਗੇਸ਼ਨ ਤੋਹਮਤ ਤੋਂ ਬਚਣਾ, ਕਿਸੇ ਦੇ ਮਸਲੇ 'ਚ ਨਹੀਂ ਉਲਝਣਾ, ਕਿਸੇ ਨੂੰ ਬਿਨਾਂ ਮੰਗੇ ਸਲਾਹ ਨਹੀਂ ਦੇਣੀ। ਤੀਸਰਾ, ਗਾਂ ਨੂੰ ਰੋਟੀ ਪਾਉਂਦੇ ਰਹਿਣਾ, ਕਿਉਂਕਿ ਮਹੀਨੇ ਦੇ ਅਖੀਰ 'ਚ ਜਾ ਕੇ ਅਠਾਈ ਉਨੱਤੀ ਤਰੀਕ ਨੂੰ ਇਸਨੇ ਚੇਂਜ ਹੋਣਾ ਸ਼ੁੱਕਰ ਨੇ, ਉਦੋਂ ਤੱਕ ਆਰਾਮ ਨਾਲ ਚੱਲੋ, ਠੀਕ। ਸੈਜੀਟੇਰੀਅਸ ਧਨੂ ਰਾਸ਼ੀ ਦੀ ਗੱਲ ਕਰੀਏ ਤਾਂ ਧਨੂ ਰਾਸ਼ੀ ਵਾਲਿਆਂ ਲਈ ਇਹ ਅਗਸਤ ਦਾ ਮਹੀਨਾ ਦੇਖਿਆ ਜਾਵੇ ਤਾਂ ਸੰਗਰਾਂਦ ਤੱਕ ਖੱਜਲ ਖੁਆਰ ਕਰਨ ਵਾਲਾ ਹੈ ਤੇ ਤੀਹ ਤਰੀਕ ਤੋਂ ਬਾਅਦ ਜੋ ਬੁੱਧ ਰਾਸ਼ੀ ਪਰਿਵਰਤਨ ਕਰਨ ਵਾਲਾ ਤੁਹਾਡੇ ਅੱਠਵੇਂ ਸਥਾਨ ਵਿੱਚ ਹੈ, ਤੁਹਾਨੂੰ ਸਾਹ ਨਹੀਂ ਆਉਣ ਦੇਣ ਵਾਲਾ, ਕਲੀਅਰ ਗੱਲ ਹੈ। ਭਾਵੇਂ ਬ੍ਰਹਿਸਪਤ ਲਗਨ ਨੂੰ ਦੇਖ ਰਿਹਾ, ਕਿਤੇ ਨਾ ਕਿਤੇ ਤੁਸੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕਹਿ ਕੇ ਆਪਣਾ ਟਾਈਮ ਪਾਸ ਕਰ ਰਹੇ ਆ, ਤਾਂ ਇੱਕ ਮਹੀਨਾ ਹੋਰ ਔਖੇ ਸੌਖੇ ਕੱਢੋ, ਤੇ ਆਪਣੇ ਪੇਟ ਤੇ ਆਪਣੇ ਦੰਦਾਂ ਦੀ ਸੰਭਾਲ ਰੱਖੋ। ਡਾਕਟਰਾਂ ਕੋਲ ਚੱਕਰ ਲੱਗੀ ਜਾਣੇ ਆ, ਦਿਮਾਗ 'ਚ ਰਿਜ਼ਲਟ ਅੱਛਾ ਨਾ ਆਉਣ ਦੀ, ਕੋਈ ਵੀ ਕੰਮ ਕਰ ਰਹੇ ਹੋ ਅੱਛਾ ਨਹੀਂ ਰਿਜ਼ਲਟ ਆ ਰਿਹਾ, ਜਿੱਦਾਂ ਕਿ ਕੋਈ ਪੇਪਰ ਦਿੱਤਾ, ਜਿੱਦਾਂ ਕੋਈ ਬਿਜ਼ਨਸ ਦੀ ਗੱਲਬਾਤ ਹੈ, ਉਹਦਾ ਤੁਹਾਨੂੰ ਰਿਟਰਨ ਅੱਛਾ ਨਹੀਂ ਮਿਲ ਰਿਹਾ, ਬਸ ਇਹ ਟੈਨਸ਼ਨਾਂ ਪਰੇਸ਼ਾਨੀਆਂ, ਕੋਈ ਜ਼ਿਆਦਾ ਖੱਜਲ ਖੁਆਰੀ ਵਾਲੀ ਗੱਲ ਨਹੀਂ ਹੈ। ਅੰਬ ਬੱਚਿਆਂ ਨੂੰ ਦਿੰਦੇ ਰਹੋ, ਫਰੂਟ ਬੱਚਿਆਂ ਨੂੰ ਵੰਡਦੇ ਰਹੋ, ਸਭ ਅੱਛਾ ਹੁੰਦਾ ਜਾਏਗਾ। ਠੀਕ। ਕੈਪਰੀਕੋਨ ਮਕਰ ਰਾਸ਼ੀ ਦੀ ਗੱਲ ਕਰੀਏ ਤਾਂ ਮਕਰ ਰਾਸ਼ੀ ਵਾਲਿਆਂ ਦੇ ਲਈ ਇਹ ਮਹੀਨੇ ਦੇ ਅਖੀਰ 'ਚ ਪਰੇਸ਼ਾਨੀਆਂ ਵਧਣ ਵਾਲੀਆਂ ਨੇ। ਉਸ ਤੋਂ ਪਹਿਲਾਂ ਸਿਤਾਰੇ ਚੰਗੇ ਆ, ਕੌਨਫੀਡੈਂਸ ਅੱਛਾ ਹੈ, ਸੂਰਜ ਬੁੱਧ ਹੈ, ਕਿਸੇ ਨਾ ਕਿਸੇ ਨਾਲ ਸੰਬੰਧ ਤੇ ਕਿਤੇ ਨਾ ਕਿਤੇ ਕੋਈ ਗੱਲ ਤੁਹਾਡੇ ਤੱਕ ਪਹੁੰਚ ਹੀ ਜਾਂਦੀ ਹੈ, ਪਰ ਜਦੋਂ ਬੁੱਧ ਅੱਠਵੇਂ ਸਥਾਨ 'ਚ ਜਾਏਗਾ, ਬੁੱਧ ਕੇਤੂ ਦਾ ਯੋਗ ਬਣੇਗਾ, ਪਰੇਸ਼ਾਨੀਆਂ ਵਧਣਗੀਆਂ। ਉਦੋਂ ਤੱਕ ਆਰਾਮ ਨਾਲ ਰਿਲੈਕਸ ਕਰਕੇ ਚੱਲੋ। ਦੂਜੀ ਗੱਲ ਇਹ ਆ ਕਿ ਤਕਰੀਬਨ ਸ਼ੁੱਕਰ ਜਦੋਂ ਸੱਤਵੇਂ ਆਏਗਾ, ਉਧਰ ਸੂਰਜ ਨੇ ਜਾਣਾ ਹੈ ਤੇ ਸਤਾਰਾਂ ਤੋਂ ਬਾਅਦ, ਤੀਹ ਤੋਂ ਬਾਅਦ ਤੇ ਉਧਰ ਸ਼ੁੱਕਰ ਨੇ ਆ ਜਾਣਾ ਤੀਹ ਤੋਂ ਬਾਅਦ, ਤੇ ਉਹ ਅੱਛਾ ਕਰੇਗਾ ਤੁਹਾਡੇ ਲਈ। ਸੱਤਵੇਂ ਸਥਾਨ 'ਚ ਆਏਗਾ, ਦਸਵੇਂ ਖਾਨੇ ਦਾ ਮਾਲਕ ਹੈ, ਰਿਲੈਕਸ ਦੇਵੇਗਾ, ਸਰਕਾਰੀ ਉਲਝੇਵਿਆਂ ਤੋਂ ਪਰੇਸ਼ਾਨੀਆਂ ਘਟਾਏਗਾ, ਮੁਸੀਬਤਾਂ ਚੋਂ ਕੱਢਣ ਲਈ ਤੁਹਾਡਾ ਆਪਣਾ ਦਿਮਾਗ ਤੇ ਸਰਕਾਰੀ ਤੌਰ ਤੇ ਸੰਬੰਧ ਕੰਮ ਆ ਜਾਣਗੇ, ਬਸ ਇਹ ਵਧੀਆ ਹੋ ਜਾਏਗਾ। ਤਾਂ ਇਹਦੇ ਲਈ ਤੁਸੀਂ ਇੱਕ ਕੰਮ ਹੋਰ ਕਰਨਾ, ਸ਼ੁੱਕਰ ਨੂੰ ਸ਼ੁਭ ਕਰਨ ਦੇ ਲਈ ਕੋਈ ਗੱਡੀ ਖਰੀਦਣੀ ਹੈ, ਕੋਈ ਚੀਜ਼ ਲੈਣੀ, ਕਹਿ ਸਕਦੇ ਹਾਂ ਆਪਾਂ ਬਹੁਤ ਅੱਛਾ, ਅਲੱਗ ਤੋਂ ਵੀ ਵੀਡੀਓ ਪਾਵਾਂਗੇ ਆਪਾਂ ਤੁਹਾਨੂੰ। ਪਰ ਇਹ ਮਹੀਨਾ ਤੁਹਾਡੇ ਲਈ ਥੋੜਾ ਸੰਭਲ ਕੇ, ਥੋੜਾ ਆਪਣੇ ਭੇਤ ਕਿਸੇ ਨੂੰ ਨਾ ਦੇ ਕੇ ਚੱਲਣ ਵਾਲਾ ਹੈ, ਤਾਂ ਇਸ ਕਰਕੇ ਥੋੜਾ ਜਿਹਾ ਉਲਝੇਵਿਆਂ ਤੋਂ ਬਚ ਕੇ ਆਰਾਮ ਨਾਲ ਹੀ ਚੱਲਣਾ ਹੈ ਤੇ ਸਰਕਾਰੀ ਤੌਰ ਤੇ ਮਦਦ ਕਿਤੋਂ ਨਾ ਕਿਤੋਂ ਮਿਲ ਜਾਏਗੀ, ਕੰਮ ਹੋ ਜਾਣਗੇ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਤਕਰੀਬਨ ਤੇਰਾਂ ਸਤੰਬਰ ਤੱਕ ਗ੍ਰਹਿ ਇਦਾਂ ਦੇ ਚੱਲਣ ਵਾਲੇ ਆ ਕਿ ਮੰਗਲ ਅੱਠਵੇਂ ਸਥਾਨ 'ਚ ਹੀ ਹੈ, ਹਨਾ, ਤੇ ਮੰਗਲ ਦਾ ਅੱਠਵੇਂ ਸਥਾਨ 'ਚ ਬੈਠਣਾ ਸ਼ੁਭ ਨਹੀਂ ਹੁੰਦਾ। ਇਹ ਤੇਰਾਂ ਸਤੰਬਰ ਆਪਾਂ ਤੁਹਾਨੂੰ ਦੱਸਿਆ ਕਿ ਜਾਏਗਾ ਅੱਗੇ, ਉਦੋਂ ਤੱਕ ਵਾਹਨ ਧਿਆਨ ਨਾਲ ਚਲਾਉਣਾ ਨੇ, ਪਰੇਸ਼ਾਨੀਆਂ ਤੁਹਾਨੂੰ ਤੰਗ ਨਾ ਕਰਨ। ਸੂਰਜ ਵੀ ਉੱਪਰੋਂ ਆਪਣੇ ਘਰ ਆ ਜਾਏਗਾ ਤੇ ਜੋ ਰਾਹੂ ਦੀ ਦ੍ਰਿਸ਼ਟੀ ਪਏਗੀ ਸੂਰਜ ਦੇ ਉੱਤੇ, ਗ੍ਰਹਿਣ ਲੱਗੇਗਾ। ਪਿਤਾ ਦੀ ਸਿਹਤ ਦਾ ਧਿਆਨ ਰੱਖਣਾ ਹੈ, ਪਿਤਾ ਦੀ ਸਿਹਤ ਨੂੰ ਲੈ ਕੇ, ਮਾਤਾ ਪਿਤਾ ਦੀ ਸਿਹਤ ਨੂੰ ਲੈ ਕੇ ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਤਾਂ ਇਹ ਮਹੀਨਾ ਤਕਰੀਬਨ ਦੇਖਿਆ ਜਾਵੇ ਤਾਂ ਅੱਧ ਤੱਕ, ਅੱਧ ਤੋਂ ਬਾਅਦ, ਸੋਲਾਂ ਤੋਂ ਬਾਅਦ ਬਹੁਤ ਧਿਆਨ ਨਾਲ ਚੱਲੋ, ਕੰਮਕਾਰ ਦੀ ਸਥਿਤੀ ਨੂੰ ਠੀਕ ਰੱਖੋ। ਡੀਲ ਕਰਦੇ ਸਮੇਂ ਪਾਰਟਨਰਸ਼ਿਪ ਹੋਵੇ, ਭਾਵੇਂ ਜੀਵਨ ਸਾਥੀ ਦੇ ਨਾਲ ਹੈ ਤੇ ਭਾਵੇਂ ਕਿਤੇ ਕੰਮ ਕਰਦੀ ਹੈ, ਉਹ ਉਲਝੇਵੇਂ ਤੁਹਾਡੇ ਕੋਈ ਸਰਕਾਰੀ ਚਿੱਠੀ ਨੋਟਿਸ ਆ ਸਕਦਾ ਹੈ, ਤਾਂ ਪੇਪਰ ਵਰਕ ਧਿਆਨ ਨਾਲ ਕਰ ਲਓ, ਉਲਝੇਵੇਂ ਵੱਧ ਜਾਣਗੇ। ਪਾਸਪੋਰਟ ਬਣਾਉਣਾ, ਕਿਤੇ ਪੇਪਰ ਦੇਣਾ, ਕਿਤੇ ਚੈੱਕ ਦਿੱਤਾ, ਉਹਦੀ ਵਜ੍ਹਾ ਨਾਲ ਕੋਈ ਪਰੇਸ਼ਾਨੀ ਨਾ ਆਵੇ, ਤਾਂ ਆਰਾਮ ਨਾਲ ਚੱਲੋ। ਇੱਕ ਚਾਂਦੀ ਦਾ ਛੱਲਾ ਰਿੰਗ ਫਿੰਗਰ 'ਚ ਪਾ ਲਿਓ, ਇਹ ਮਹੀਨੇ ਦੇ ਸ਼ੁਰੂ ਤੋਂ ਹੀ ਪਾ ਸਕਦੇ ਹੋ ਤਾਂ ਦਸ ਦਿਨ ਬਾਅਦ ਵੀ ਪਾ ਲੈਣਾ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਮਹੀਨਾ ਠੀਕ ਹੈ, ਪੰਦਰਾਂ ਤਰੀਕ ਤੱਕ ਅੱਛਾ ਹੈ, ਸੂਰਜ ਬੁੱਧ ਦੀ ਯੁਤੀ ਬਣਨ ਵਾਲੀ ਹੈ, ਕੋਈ ਟੈਸਟ ਦੇਣਾ ਤਾਂ ਉਦੋਂ ਤੱਕ ਦੇ ਦਿਓ। ਸ਼ੁੱਕਰ ਵੀ ਤੁਹਾਡੇ ਪੰਜਵੇਂ ਸਥਾਨ 'ਚ ਜਾਏਗਾ, ਨਵੇਂ ਦੋਸਤ ਪੁਰਾਣੇ ਦੋਸਤ ਮਿਲਣਗੇ, ਕਿਤੇ ਘੁੰਮਣ ਫਿਰਨ ਵੀ, ਮੂਵੀ ਵਗੈਰਾ ਦੇਖਣ, ਅੱਜ ਵੀ ਗਏ ਤੇ ਕੱਲ੍ਹ ਵੀ ਦਵੇ, ਐਵੇਂ ਬਸ ਕਹਿ ਸਕਦੇ ਹਾਂ ਚਲੋ ਚੱਲ ਤੇ ਲੱਗੋ ਲੱਗ, ਦੋਨੋਂ ਚੀਜ਼ਾਂ ਰਹਿਣਗੀਆਂ। ਖਰਚੇ ਵੀ ਜ਼ਿਆਦਾ ਹੋਣਗੇ, ਇਨਕਮ ਦੇ ਸੋਰਸ ਵੀ ਵੈਸੇ ਵਧੀ ਜਾਣਗੇ, ਪਰ ਜਦੋਂ ਸੰਗਰਾਂਦ ਤੋਂ ਬਾਅਦ ਸੂਰਜ ਜਾਏਗਾ ਜੀ ਛੇਵੇਂ ਸਥਾਨ ਵਿੱਚ, ਵਿਰੋਧੀ ਚੁੱਪਚਾਪ ਕਰ ਜਾਣਗੇ, ਤੁਹਾਡੀ ਅਹਿਮੀਅਤ ਵਧੇਗੀ, ਉਲਝੇਵੇਂ ਘਟਣਗੇ, ਸਰਕਾਰੀ ਤੌਰ ਤੇ ਰਿਲੈਕਸ ਮਿਲੇਗੀ, ਕਰਜ਼ਾ ਉਤਰਨ ਦੇ ਵੀ ਰਸਤੇ ਦਿਖਣਗੇ, ਭੈਣ ਭਾਈ ਦਾ ਸਾਥ ਵੀ ਮਿਲੇਗਾ। ਸ਼ਨੀ ਦੀ ਐਨਰਜੀ ਜ਼ਰੂਰ ਸ਼ੁਭ ਰੱਖਣੀ ਹੈ, ਉਹਦੇ ਲਈ ਕਾਲਾ ਰੰਗ ਬਿਲਕੁਲ ਵੀ ਨਹੀਂ ਪਾਉਣਾ ਤੇ ਕੀੜਿਆਂ ਨੂੰ ਸ਼ੱਕਰ ਆਟਾ ਪਾਉਂਦਾ ਰਹਿਣਾ ਤਾਂ ਕਿ ਸ਼ਨੀ ਲਗਨ ਦਾ ਸ਼ਾਂਤ ਰਹੇ। ਸ਼ੁੱਕਰ ਜੋ ਰਾਸ਼ੀ ਪਰਿਵਰਤਨ ਕਰੇਗਾ ਤੁਹਾਡੇ ਪੰਜਵੇਂ ਸਥਾਨ ਵਿੱਚ ਸ਼ੁਭ ਕਰੇਗਾ, ਪਰ ਕਿਸੇ ਚੀਜ਼ ਨੂੰ ਅਣਗਹਿਲਿਆ ਕਰਨਾ ਨੁਕਸਾਨ ਦੇਗਾ। ਜਦੋਂ ਅਣਗਹਿਲਿਆ ਕਰ ਦਿੱਤਾ, ਕੋਈ ਨਹੀਂ ਪੜ੍ਹ ਲਾਂਗੇ, ਕੋਈ ਗੱਲ ਨਹੀਂ, ਆਉਂਦਾ ਹੀ ਹੈ, ਇਹ ਗਲਤ ਆ। ਮਿਹਨਤ ਕਰੋਗੇ ਤਾਂ ਹੀ ਫਲ ਮਿਲੇਗਾ, ਭੱਜ ਨੱਠ ਕਰੋਗੇ ਤਾਂ ਹੀ ਰਿਟਰਨ ਮਿਲੇਗੀ, ਬੈਠੇ ਬਿਠਾਏ ਕੁਛ ਨਹੀਂ ਮਿਲਣ ਵਾਲਾ। ਸ਼ੁੱਕਰ ਪੰਜ ਥੋੜ੍ਹਾ ਇੱਦਾਂ ਦੀ ਸੋਚਰ ਬਣਾ ਦਿੰਦਾ ਕਿ ਹੋ ਜਾਏਗਾ, ਦੇਖ ਲਾਂਗੇ, ਕੋਈ ਗੱਲ ਨਹੀਂ, ਇਹ ਨਹੀਂ ਕਰਨਾ। ਠੀਕ, ਇਹ ਸੀ ਜੀ ਬਾਰਾਂ ਰਾਸ਼ੀਆਂ ਲਈ ਕਿਵੇਂ ਦਾ ਜਾਏਗਾ ਇਹ ਅਗਸਤ ਦਾ ਮਹੀਨਾ ਜੋ ਸ਼ੁਰੂ ਹੋ ਰਿਹਾ। ਚਲੋ ਵਧੀਆ ਹੀ ਜਾਵੇ, ਬਹੁਤ ਅੱਛਾ ਜਾਵੇ, ਪਰਮਾਤਮਾ ਕਰੇ ਹਰ ਕਿਸੇ ਲਈ ਹਰ ਗ੍ਰਹਿ ਨੂੰ ਸਮਝ ਕੇ ਤੁਸੀਂ ਚੱਲੋ ਤੇ ਤੁਹਾਨੂੰ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ। ਗ੍ਰਹਿਾਂ ਦੇ ਮੁਤਾਬਕ ਤਾਂ ਚਲੋ ਆਪਾਂ ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਕਿੱਦਾਂ ਕਿੱਦਾਂ, ਨਾਲੋਂ ਨਾਲ ਇੱਕ ਵਾਸਤੂ ਟਿੱਪ ਵੀ ਦੱਸਦੇ ਹਾਂ। ਤੇ ਅਗਸਤ ਦਾ ਮਹੀਨਾ ਮਤਲਬ ਅੱਠ ਨੰਬਰ, ਅੱਠ ਨੰਬਰ ਇਹ ਸ਼ਨੀ ਦਾ ਮੰਨਿਆ ਜਾਂਦਾ ਹੈ ਤੇ ਨਾਲ ਹੀ ਸੂਰਜ ਜਾਏਗਾ ਸਿੰਘ ਰਾਸ਼ੀ ਵਿੱਚ ਤੇ ਨਾਲ ਹੀ ਸੂਰਜ ਕੇਤੂ ਦਾ ਬਣੇਗਾ ਗ੍ਰਹਿਣ ਯੋਗ। ਨੰਬਰ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਅੱਠ ਨੰਬਰ, ਅੱਠਵਾਂ ਮਹੀਨਾ, ਇਹ ਅੱਠ ਨੰਬਰ ਕੋਈ ਜ਼ਿਆਦਾ ਵਧੀਆ ਨਹੀਂ ਮੰਨਿਆ ਜਾਂਦਾ ਕਿਉਂਕਿ ਸ਼ਨੀ ਦਾ। ਕਿਉਂ ਨਹੀਂ ਵਧੀਆ ਮੰਨਿਆ ਜਾਂਦਾ? ਸ਼ਨੀ ਦੀ ਰਾਤ ਤੇ ਹਮੇਸ਼ਾ ਹੁੰਦੀ ਆ, ਦਿਨ ਤੇ ਸੂਰਜ ਦਾ ਹੀ ਹੈ, ਕੰਮ ਤੇ ਦਿਨੇ ਹੀ ਕਰਨੇ ਆ, ਪੈਸਾ ਤੇ ਦਿਨੇ ਹੀ ਕਮਾਉਣਾ ਹੈ, ਐਨਰਜੀ ਤੇ ਦਿਨੇ ਹੀ ਕੰਮ ਆਉਣੀ ਆ, ਜਾਣਾ ਆਉਣਾ ਤੇ ਦਿਨੇ ਹੀ ਆ। ਤਾਂ ਇਸ ਕਰਕੇ ਕੋਈ ਵੀ ਕੰਮ ਕਰਨਾ ਹੈ, ਕੋਈ ਵੀ ਕੰਮ ਕਰਨਾ ਹੈ ਤਾਂ ਹਮੇਸ਼ਾ ਬਜ਼ੁਰਗਾਂ ਦੀ ਸਲਾਹ ਨਾਲ ਕਰੋ। ਸ਼ਨੀ ਜੱਜ ਦਾ ਕਾਰਕ ਮੰਨਿਆ ਜਾਂਦਾ ਹੈ, ਬ੍ਰਹਿਸਪਤ ਦੇ ਕਰਕੇ ਸ਼ਾਂਤ ਰਹਿੰਦਾ ਹੈ ਕਿ ਕਦੇ-ਕਦੇ ਧਾਰਮਿਕ ਸਥਾਨ ਤੇ ਕਾਲੀ ਦਾਲ ਸ਼ਨੀਵਾਰ ਨੂੰ ਦੇ ਸਕਦੇ ਹੋ। ਤੇ ਦੂਸਰੀ ਗੱਲ ਇਹ ਆ ਕਿ ਪੰਛੀਆਂ ਨੂੰ ਸਤਨਾਜਾ ਪਾਉਣ ਤੇ ਔਰ ਰਾਤ ਨੂੰ ਹਲਕਾ ਮਿਊਜ਼ਿਕ ਸੁਣਨ ਤੇ ਸ਼ਨੀ ਸ਼ੁਭ ਫਲ ਦੇ ਜਾਂਦਾ, ਜਾਂ ਦਹੀਂ ਵੀ ਕਦੇ-ਕਦੇ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ, ਜਿਨ੍ਹਾਂ ਦੇ ਲਈ ਇਹ ਅੱਠ ਨੰਬਰ ਲੱਗੇ ਕਿ ਪਰੇਸ਼ਾਨੀ ਦੇਣ ਦਿੰਦਾ ਹੀ ਹੈ, ਹਰ ਕਿਸੇ ਲਈ ਹਰ ਚੀਜ਼ ਨਹੀਂ ਬਣੀ ਹੁੰਦੀ। ਚਲੋ ਸਮਾਂ ਇਜਾਜ਼ਤ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।